ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਬੰਦੇ ਦਾ ਸਭ ਤੋਂ ਵੱਡਾ ਭੁਲੇਖਾ ਇਹ ਹੈ ਕਿ ਉਸਨੇ ਅਜੇ ਨਹੀਂ ਮਰਨਾ, ਉਸ ਕੋਲ ਅਜੇ ਸਮਾਂ ਹੈ। ਖੁਦ ਨੂੰ ਬੋਲਿਆ ਜਾਣ ਵਾਲਾ ਵੱਡਾ ਝੂਠ ਵੀ ਇਹੀ ਹੈ। ਮੇਰੇ ਮੁਤਾਬਕ ਸੌਣ ਦੀ ਆਦਤ ਰੋਜ਼ ਮਰਨ ਦੀ ਹੀ ਕਸਰਤ ਹੈ। ਪਰ ਵਾਪਸੀ ਦੀ ਟਿਕਟ ਪੱਕੀ ਹੈ ਮਿੱਤਰੋ, ਤੁਹਾਡੀ ਕਿਸੇ ਨੇ ਨਹੀਂ ਸੁਣਨੀ ਤੇ ਨਾ ਹੀ ਮੌਲਤ ਮਿਲਣੀ ਹੈ। ਕੁਝ ਸਮੇਂ ਲਈ ਮੂੰਹ ਬੰਦ ਕਰਕੇ ਨੱਕ ਘੁੱਟ ਕੇ ਵੇਖੋ, ਮੇਲਾ ਸਿਰਫ ਅਗਲੇ ਸਾਹ ਤੱਕ ਹੀ ਹੈ। ਚੰਗੀ ਜ਼ਿੰਦਗੀ ਲਈ ਲੋੜਾਂ ਤੇ ਇੱਛਾਵਾਂ ਦਾ ਫਰਕ ਸਮਝਣਾ ਪੈਣਾ ਹੈ। ਇਸ ਲਈ ਬੋਝ ਵਾਲਾ ਝੋਲਾ ਹਲਕਾ ਕਰਕੇ ਜਿਉਣ ਵਾਲੇ ਪਾਸੇ ਨੂੰ ਮੂੰਹ ਕਰੋ। ਜਿਉਣ ਦਾ ਮਤਲਬ ਬਸ ਇੰਨਾ ਹੀ ਹੈ ਕਿ ਸਮਰੱਥਾ ਹੋਣ ਦੇ ਬਾਵਜੂਦ ਲੋੜਾਂ ਜਾਂ ਇੱਛਾਵਾਂ ਦੀ ਸੰਘੀ ਨਾ ਘੁੱਟੋ। ਵਾਪਸੀ ਵੇਲੇ ਜੇਬਾਂ ਜਾਂ ਮੁੱਠੀਆਂ 'ਚ ਭਰਿਆ ਤਾਂ ਦੂਰ ਦੀ ਗੱਲ, ਸਗੋਂ ਅੰਦਰ ਨਿਗਲ ਕੇ ਵੀ ਨਾਲ ਨਹੀਂ ਲਿਜਾ ਹੋਣਾ, ਕਿਉਂਕਿ ਫੁੱਲਾਂ ਵਿੱਚੋਂ ਅਗਲੇ ਸਿੱਕਾ ਵੀ ਪਾਸੇ ਕੱਢ ਲੈਂਦੇ ਨੇ। ਲਾਸ਼ 'ਤੇ ਲਿਟਣ ਵਾਲੇ ਤੇ ਤੁਹਾਡਾ ਨਾਮ ਲੈ ਕੇ ਰੋਣ ਵਾਲੇ ਫੱਟੇ 'ਤੇ ਪਏ ਨੂੰ ਝੱਟ ਹੀ ਬਾਡੀ ਕਹਿਣ ਲੱਗ ਜਾਣਗੇ। ਤੁਹਾਡੇ ਆਪਣੇ ਹੀ ਫੂਕਣ ਦੀ ਕਾਹਲ ਕਰਨਗੇ, ਜਿਹੜੇ ਸਿਵਿਆਂ ਵੱਲ ਲੈ ਕੇ ਜਾਣ ਤੋਂ ਰੋਕਣਗੇ ਤੇ ਕੁਝ ਪਲ ਹੋਰ ਵੇਖ ਲੈਣ ਦਾ ਤਰਲਾ ਪਾਉਣਗੇ। ਸ਼ਾਮ ਨੂੰ ਉਹੀ ਫਿਕਰ ਕਰਨਗੇ ਕਿ ਕੀ ਸੰਸਕਾਰ ਚੰਗੀ ਤਰ੍ਹਾਂ ਹੋ ਗਿਆ ਸੀ। ਬਕਾਇਦਾ ਦੋ ਤਿੰਨ ਜਣੇ ਸਿਵਿਆਂ ਵਿੱਚ ਛੱਡੇ ਜਾਣਗੇ, ਸਿਰਫ ਇਸ ਗੱਲ ਲਈ ਕਿ ਕਿਤੇ ਪੂਰਾ ਫੂਕੇ ਬਿਨਾਂ ਰਹਿ ਨਾ ਜਾਵੇ। ਹੁਣ ਤੁਹਾਡੇ ਰੁਤਬੇ, ਕੋਠੀਆਂ, ਕਾਰਾਂ ਤੇ ਸਾਰੇ ਦੁਨਿਆਵੀ ਪਦਾਰਥ, ਵੈਰ ਵਿਰੋਧ ਮਿੱਟੀ ਹੋ ਜਾਣਗੇ। ਸਾਲਾਂ ਤੋਂ ਰੁੱਸੇ ਕੋਲ ਖੜ੍ਹੇ ਹੋਣਗੇ, ਪਰ ਗੱਲ ਨਹੀਂ ਹੋ ਸਕੇਗੀ। ਖੂਨ ਦੇ ਰਿਸ਼ਤਿਆਂ ਨੂੰ ਵਿਛੋੜੇ ਦਾ ਦੁੱਖ ਸਾਰੀ ਉਮਰ ਰਹੇਗਾ, ਪਰ ਸੱਥਰ 'ਤੇ ਅਗਲੇ ਦਿਨ ਭਾਰਤ-ਪਾਕਿਸਤਾਨ ਜੰਗ ਦੀਆਂ ਗੱਲਾਂ ਸਮੇਤ ਪੰਜਾਬ ਦੀ ਚਿੰਤਾ ਕਰਦੀਆਂ ਅਖ਼ਬਾਰਾਂ ਦਾ ਢੇਰ ਲੱਗੇਗਾ। ਫੁੱਲਾਂ ਦਾ ਦਿਨ ਮੁਕੰਮਲ ਹੋਵੇਗਾ। ਕਈ ਰਿਸ਼ਤੇਦਾਰਾਂ ਦੀ ਮਜਬੂਰੀ ਅਤੇ ਨਿਆਣਿਆਂ ਦੀ ਛੁੱਟੀ ਵੇਖ ਕੇ ਭੋਗ ਦਾ ਦਿਨ ਵੀ ਐਤਵਾਰ ਤੈਅ ਕੀਤਾ ਜਾਵੇਗਾ। ਰਿਸ਼ਤੇਦਾਰ ਹੁਣ ਤੁਹਾਨੂੰ ਇੱਕ ਵਾਰ ਪਾਸੇ ਰੱਖ ਕੇ ਨੱਕ ਦਾ ਫਿਕਰ ਕਰਦਿਆਂ ਭੋਗ ਦਾ ਮੈਨੂ ਤਿਆਰ ਕਰਨਗੇ। ਭੋਗ ਨੂੰ ਰੈਲੀ ਬਣਾਉਣ ਦਾ ਯਤਨ ਆਰੰਭ ਹੋ ਜਾਵੇਗਾ। ਬੁਲਾਰੇ ਦਾ ਨਾਮ ਤੈਅ ਹੋਵੇਗਾ। ਗਲੇਡੂ ਸੁੱਟਣ ਵਾਲੀਆਂ ਕਈ ਬੀਬੀਆਂ ਚੋਰੀ-ਛੁਪੇ ਨਵਾਂ ਸੂਟ ਸਵਾਉਣਗੀਆਂ। ਹਾਂ ਸੱਚ, ਵਿਆਹ ਦੀ ਐਲਬਮ ਕੱਢ ਕੇ ਤੁਹਾਡੀ ਫੋਟੋ ਵੱਡੀ ਕਰਾਈ ਜਾਵੇਗੀ। ਵੱਡਾ ਲੀਡਰ ਝੂਠੇ ਭਾਸ਼ਣ ਦੇਵੇਗਾ। ਇਹ ਪਹਿਲੀ ਵਾਰ ਹੋਵੇਗਾ ਜਦੋਂ ਸਾਰੇ ਲੋਕ ਤੁਹਾਨੂੰ ਚੰਗਾ ਹੀ ਦੱਸਣਗੇ, ਪਰ ਅਫ਼ਸੋਸ ਕਿ ਤੁਸੀਂ ਨਹੀਂ ਸੁਣ ਸਕੋਗੇ, ਕਿਉਂਕਿ ਲੋਕ ਆਤਮਾ ਦੀ ਸ਼ਾਂਤੀ ਚਾਹੁੰਦੇ ਹਨ, ਇਨਸਾਨ ਦੀ ਨਹੀਂ। ਭੋਗ ਤੋਂ ਵਾਪਸੀ ਵੇਲੇ ਗੱਡੀਆਂ 'ਚੋਂ ਜਾਂਦੇ ਕਈ ਰਿਸ਼ਤੇਦਾਰ ਇਕੱਠ ਦੀ ਚਰਚਾ ਸਮੇਤ ਬੁਲਾਰਿਆਂ ਦੇ ਨੁਕਸ ਕੱਢਣਗੇ। ਅਰਦਾਸ ਲੇਟ ਹੋਣ ਕਰਕੇ ਵੀ ਕਈ ਨਾਰਾਜ਼ ਹੋਣਗੇ। ਰੋਟੀ ਵਿੱਚ ਨਿਘੋਚਾਂ ਹੋਣਗੀਆਂ। ਕੁਝ ਗੱਡੀਆਂ ਵਿੱਚ ਗੀਤ ਵੀ ਵੱਜ ਰਹੇ ਹੋਣਗੇ। ਕਈ ਰਿਸ਼ਤੇਦਾਰਾਂ ਨੂੰ ਭੋਗ ਵਾਲੀ ਰਾਤ ਕਿਸੇ ਕਰੀਬੀ ਦਾ ਵਿਆਹ ਵੀ ਹੋਵੇਗਾ। ਕਈ ਮੇਰੇ ਵਰਗੇ ਤੇ ਅਫ਼ਸੋਸੀ ਪੋਸਟ ਪਾ ਕੇ ਫਿਰ ਰੀਲਾਂ ਦਾ ਆਨੰਦ ਲੈਣਗੇ।
ਉੱਧਰ ਟੱਬਰ ਵੱਲੋਂ ਤੁਹਾਡਾ ਸਿਰਫ਼ ਮੰਜਾ, ਬਿਸਤਰਾ, ਕੰਬਲ ਤੇ ਕੱਪੜੇ ਕਿਸੇ ਨੂੰ ਦਾਨ ਕਰਨ ਬਾਰੇ ਚਰਚਾ ਹੋਵੇਗੀ, ਕਿਉਂਕਿ ਜ਼ਮੀਨ ਜਾਇਦਾਦਾਂ ਜਾਂ ਸੋਨੇ ਵਿੱਚ ਕਿਹੜਾ ਭੂਤ ਹੁੰਦੇ ਹਨ। ਬੈਂਕ ਵਿੱਚ ਨੌਮਨੀ ਕੌਣ ਹੈ, ਜ਼ਮੀਨ ਦੀ ਵਸੀਅਤ ਕਿਵੇਂ ਬਣੇਗੀ, ਜਾਇਦਾਦ ਦੇ ਕਾਗਜ਼ ਕਿੱਥੇ ਹਨ, ਹਿੱਸੇ ਕਿਵੇਂ ਹੋਣਗੇ। ਪਰ ਤੁਹਾਡਾ ਭੁਲੇਖਾ ਦੂਰ ਹੋ ਜਾਵੇਗਾ ਕਿ ਮੇਰੇ ਬਗੈਰ ਕਿਸੇ ਦਾ ਸਰਨਾ ਨਹੀਂ ਜਾਂ ਮੇਰੇ ਬਿਨਾਂ ਪਰਿਵਾਰ ਨਹੀਂ ਚੱਲੇਗਾ। ਉਪਰੋਕਤ ਉਹੀ ਸਾਰੇ ਲੋਕ ਹਨ ਜਿਨ੍ਹਾਂ ਕਰਕੇ ਤੁਸੀਂ ਜਿੰਦਾ ਹੋ ਕੇ ਵੀ ਜੀ ਨਹੀਂ ਰਹੇ। ਇਹੀ ਜ਼ਿੰਦਗੀ ਦੀ ਸੱਚਾਈ ਹੈ ਜੋ ਹਰ ਇੱਕ ਨਾਲ ਅੰਤ ਵੇਲੇ ਬੀਤਦੀ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਵਿਚਾਰਧਾਰਾ ਵਧੀਆ ਲੱਗੀ ਹੋਊਗੀ। ਲਾਈਕ ਜ਼ਰੂਰ ਕਰਨਾ। ਧੰਨਵਾਦ।